ਨਾਮ ਇਹਦੇ ਮੇਰਾ ਗੁਰੂ ਰਾਜ ਸਿੰਘ ਲੱਕੀ ਕਿੱਥੇ ਰਹਿੰਦੇ ਮੈਂ ਫਸਾ ਸਕੂਲ ਦੀ ਗਲੀ ਨੂੰ 30 ਚ ਗੱਲਬਾਤ ਕੀ ਹੋਈ ਗੱਲਬਾਤ ਕੋਈ ਪੁਰਾਣੀ ਰੰਜਿਸ਼ ਮੇਰੀ ਹੈਗੀ ਕਿਸੇ ਨਾਮ ਨਹੀਂ ਤੇ ਇਹ ਕਿਤੇ ਪਿਛੋਛਲਾ ਪੀ ਕੇ ਆਏ ਨੇ ਮੈਂ ਬੰਨੀ ਤੇ ਮੈਂ ਲਖਣਾ ਚ ਦਿਆ ਸੋਨੀ ਸਾਹਿਬ ਦੇ ਨਾਲ ਵਿਕਾਸ ਭਾਈ ਨਾਲ ਤੇ ਇਹਨਾਂ ਦੇ ਮਨ ਜਿਉਂ ਸਾਡੇ ਨਾਲ ਕਿਉਂ ਨਹੀਂ ਤੁਰਿਆ ਬੰਨੀ ਦੇ ਬਾਕੀ ਦੇ ਭਰਾਵਾਂ ਦਾ ਮਨ ਚ ਕੋਈ ਨਹੀਂ ਬੰਨੀ ਦੇ ਇਹ ਆਇਆ ਤੇ ਸਾਡੇ ਪਾਰ ਪਹਿਲਾਂ ਮੈਨੂੰ ਫੋਨ ਕਰਦਾ ਰਿਹਾ ਮੈਂ ਚੁੱਕੇ ਨਹੀਂ ਇੱਥੇ ਆ ਕੇ ਦੱਤ ਰੂਤ ਲਗਾ ਲੇ ਮੁੰਡੇ ਲਗਾ ਲੇ ਪਿੱਛੇ ਕਰ ਕਿੱਦਾਂ ਲਗਾ ਲੇ ਮੁੰਡੇ ਮੇਰਾ ਵਰ ਗੱਲ ਕੀ ਆ ਬਜਨ ਨਈਏ ਮੈਂ ਬੂਆ ਖੋਲਦਾ ਤੇ ਅੰਦਰ ਪੈ ਗਿਆ ਸਾਰੇ ਤੇ ਅੰਦਰੋਂ ਲੜਦੇ ਲੋੜ ਤੇ ਬਾਹਰ ਆਏ ਤੇ ਬਾਹਰ ਆ ਕੇ ਮੈਂ ਤਾਂ ਕਹ ਤੂ ਕੇ ਮਾਰ ਬੂਆ ਬੰਦ ਕਰ ਲਿਆ ਅੰਦਰ ਮੇਰਾ ਪਰਸ ਪਿਆ ਯੋ ਚ ਪੰਦੇ 36000 ਰੁਪਿਆ ਸੀ ਮੇਰੀ ਐਲੀੜੀ ਤੋੜ ਗਏ ਸਕੂਟਰੀ ਤੋੜ ਗਏ ਉਹ ਤੋ ਕਹਿੰਦਾ ਗੁੱਸਦੀ ਗੋਲੀ ਚਲਾਵਾਂਗੇ ਬੱਤੀ ਬੋਰ ਤੇ ਪਿਸਤੋਲ ਹੀ ਗੋਲੀ ਉਹਨਾਂ ਦੀ ਕਿ ਟੋਟਲ ਕਿੰਨੇ ਜਾਣੇ ਸੀ 10 ਤੋਂ 15 ਜਾਣੇ ਘਰ ਦੇ ਵਿੱਚ ਉਸ ਸਮੇਂ ਕੌਣ ਕੌਣ ਸੀ ਮੈਂ ਤੇ ਮੇਰੀ ਮੰਮੀ ਕਿਹੜੇ ਬੰਨੀ ਕਹਿ ਰਹੇ ਹੋ ਕਿ ਫਲਚਨ ਰਿਲੇਟਿਡ ਕੋਈ ਹਾਂ ਬਾੜੇ ਲੜੂ ਘਰ ਦੇ ਵਿੱਚ ਕੌਣ ਕੌਣ ਸੀ ਮੈਂ ਤੇ ਮੇਰੀ ਮੰਮੀ ਕੋਈ 30 35 ਹਜ਼ਾਰ ਰੁਪਏ ਦੀ ਅਛਾਈ ਤੇ ਤੁਸੀਂ ਕੋਈ ਮੌਕੇ ਤੇ ਪੁਲਿਸ ਕੰਪਲੀਟ ਕੀਤੀ ਹਾਂ ਕੀਤੀ ਜੀ ਪੁਲਸ ਆਈ ਵੀ ਆ ਕੇ ਚਲ ਗਈ ਕੋਈ ਹੁਣ ਤਾਂ ਕਾਰਵਾਈ ਕੀਤੀ ਨਾ ਉਸ ਤੋਂ ਬਾਅਦ ਕੋਈ ਪੁਲਸ ਨੇ ਕਾਰਵਾਈ ਨਹੀਂ ਕੀਤੀ ਕੀ ਲੱਗਦਾ ਕਿ ਕਾਰਵਾਈ ਕਿਉਂ ਨਹੀਂ ਹੁੰਦੀ ਕੋਈ ਸਿਰ ਮੌਕਾ ਵੇਖਾਉਣੇ ਆਂਦੇ ਆਨੇ ਆਨੇ ਬਸ ਕੀ ਮੰਗ ਇਨਸਾਫ ਦੀ ਮੰਗ ਪਰਚਾਦ ਹੋ ਇਹਨਾਂ ਦੇ ਅੱਜ ਇਹ ਤੜਤੇ ਹੋਇਆ ਕੱਲ ਹੋਰ ਕਿੱਦੇ ਕਰਨਗੇ ਤੁਸੀਂ ਪੁਰਾਣੀ ਰੰਚਿਸ਼ ਦੀ ਕੱਲ ਕੀਤੀ ਇਹਨਾਂ ਪੁਰਾਣਾ ਸਮਾਜ ਦੇ ਰੰਚਿਸ਼ ਹੈ ਕੋਈ ਤਾਂ ਹੁਣ ਕਿਉਂ ਪੱਡੀ ਕੀ ਕਾਰਨ ਕੀ ਹੈ ਕਾਰਨ ਦੀ ਕੋਈ ਦਬਾਅਤ ਕਿਸੇ ਦੇ ਕਿਸੇ ਦੇ ਦਬਾਅਤੇ ਕੀ ਪਾਰਟੀ ਬਾਜੀ ਕਰਕੇ ਹਾਂ ਪਾਰਟੀ ਬਾਜੀ ਕਰਕੇ ਕਿਸੇ ਦੂਜੀ ਪਾਰਟੀ ਨਾਲ ਬਿਲੋਂਗ ਕਰਦੇ ਹਾਂਜੀ ਤੇ ਹੁਣ ਤੁਸੀਂ ਜੇਕਰ ਇਥੋਂ ਇਨਸਾਫ ਨਹੀਂ ਮਿਲਦਾ ਤਾਂ ਫਿਰ ਮੈਂ ਹਾਈ ਕੋਰਟ ਜਾਵਾਂਗਾ ਠੀਕ ਹੈ ਸੋ ਜਿਹੜਾ ਨੁਕਸਾਨ ਨਾਲ ਜਿਹੜਾ ਨੁਕਸਾਨਦਾਰ ਜਾਣਾ ਪਰਨਗੇ ਤੇਰੇ ਮੈਂ ਕਾਂਟਟਾ ਨਾਲ ਪਾਲ ਕਰਦਾ ਹਾਂ ਚੰਨੀ ਸਾਹਿਬ ਨਾਲ ਮੈਂ ਕੰਮ ਕਰਦਾ ਸੇਟ ਸੀਮ ਨਾਲ ਨਹੀਂ ਹੋਇਆ ਤੇ ਮੈਂ ਸਿਰੇ ਬਰ੍ਹਾਂ ਧਰਨਾ ਲਾਵਾਂਗਾ ਮੈਂ ਕੀ ਨਾ ਮੇਰਾ ਸਾਰ ਰਾਤੀ ਕੀ ਗੱਲਬਾਤ ਹੈ ਇਹ ਤਾਂ ਇਹ ਤੁਸੀਂ ਤੇ ਮੈਂ ਕੁਛ ਨਹੀਂ ਜੀ ਤੇ ਬੁਵਾ ਕਰਕੇ ਤੇ ਅੱਗੇ ਵੀ ਆਂਦਾ ਹੈ ਪੰਨੀ ਤੇ ਮੈਂ ਤੁਹਾਨੂੰ ਇੱਕ ਗੱਲ ਦੰਦਾ ਇੱਕ ਲੱਤੀ ਕਿਤੇ ਮੈਂ ਕਿਹਾ ਲੱਤੀ ਬੇਟੇ ਸੁੱਚਾ ਹੈ ਤੇ ਕਿੰਨਾਂ ਨੂੰ ਪੇਹਰ ਤੱਕ ਜਨ ਤੇ ਕੀ ਇੱਕ ਕਟੜਾ ਤੇ ਮੈਂ ਇੱਥੇ ਖਲੋਤੀ ਰਹੀ ਆ ਤੇ ਇਹ ਬਾਥਰੂਮ ਚਲਾ ਗਿਆ ਇਹਨੇ ਕਪੜੇ ਪਾ ਕੇ ਤੇ ਬੂਆ ਖੋਲਿਆ ਤੇ ਮੈਂ ਇਥੋ ਹੀ ਨਹੀਂ ਮੈਂ ਇਹਨੇ ਬੂਆ ਖੋਲਿਆ ਇਹਨਾਂ ਨਿਕਲੀ ਸਿਆ ਪਹਿਲਾਂ ਇੱਥੇ ਗਰੀ ਸਿਆ ਫਿਰ ਮੈਂ ਪਿੱਛੇ ਜਾ ਕੇ ਮੇਰਾ ਮੂੰਠਾ ਮਾਰਤਾ ਇਹ ਕੀ ਲੱਗਦਾ ਕਿੰਨੇ ਕੁ ਜਣੇ ਸੀ ਇਹਨਾਂ ਦੇ 10-12 ਜਣੇ ਸੀ ਇੱਕ ਨੇ ਸੀ ਕਿ ਉਹ ਨਾ ਉਹ ਤਿਆਰ ਸੀ ਅੱਛਾ ਇੱਕ ਨੇ ਕੜਾ ਵੀ ਫੜਿਆ ਸੀ ਦੂਜਾ ਤੇ ਇੱਕ ਨੇ ਪਿੱਛੇ ਬੁੜਛਾ ਸੀ ਤੇ ਇੱਕ ਨੇ ਚੱਕੋ ਹੀ ਫੜਿਆ ਸੀ ਇਸ ਤੋਂ ਪਹਿਲਾਂ ਵੀ ਕਦੇ ਲੜਾਈ ਨਹੀਂ ਸਾਡੀ ਅੱਜ ਤਾਂ ਨਹੀਂ ਰੰਚਿਸ਼ ਕਰਦੇ ਤੁਹਾਡੀ ਕੋਈ ਨਹੀਂ ਸਾਡੀ ਕੋਈ ਨਹੀਂ ਦਿਸਨੀ ਬੇਟੇ ਇਹ ਮੇਰੇ ਅਤਾਜੀ ਪੱਲੇ ਆ ਕਿ ਕਿਉਂ ਲੜਨਾ ਹੈ ਕੋਈ ਕਾਰਨ ਲੱਗਦਾ ਹੈ ਮੇਰਾ ਮਤਲਬ ਇਹ ਆਪਣੇ ਕਾਂਗਰਸ ਵਾਲੇ ਸੀ ਇਹ ਆਮ ਪਾਰਟੀ ਵਾਲੇ ਬਸ ਉਹ ਸਾਡੇ ਨਾਲ ਕੋਈ ਨਹੀਂ ਦਿਸ ਨਹੀਂ ਹੈਗੀ ਲੱਗਦਾ ਕਿ ਪਾਰਟੀ ਬਾਜੀ ਹੋਣ ਕਰਕੇ ਹੀ ਨੁਕਸਾਨ ਕਰਨ ਨੁਕਸਾਨ ਵੀਤਨ ਲਾਦਨ ਕੇ ਪੱਦ ਕੇ ਨਾ ਜਾਣਦੇ ਤੇ ਜਿਆਦਾ ਨੁਕਸਾਨ ਹੋਊਗਾ ਬਹੁਤ ਜਿਆਦਾ ਹੋਊਗਾ ਕਿੰਨ੍ਹੇ ਸਾਫ ਦੀ ਮੰਕਰ ਤੇ ਇਹ ਸਾਫ ਦੇਖੋ ਬੇਟਾ ਮੈਂ ਨਾ ਤੂੰ ਬੋਲ ਰਿਹਾ ਉਹੀ ਕਰਨਾ ਸੀ ਬੋਨੇ ਮਾਂ ਪੁੱਤਰੀ ਹੈ ਇਹ ਇੱਕ ਛੇ ਮਹੀਨੇ ਮੱਲਮਲੇ ਦੇ ਵਿੱਚ ਇਹਨੇ ਵਾਰਦਾਤਾ ਕੀਤੀਆਂ ਨੇ ਕਦੀ ਕਿਸੇ ਨੂੰ ਕਦੀ ਕਿਸੇ ਨੂੰ ਜਦੋਂ ਤੁਹਾਡਾ ਹਮਲਾ ਕੀਤਾ ਤੁਹਾਡੇ ਘਰ ਦੇ ਤੇ ਤੁਸੀਂ ਘਰ ਦੇ ਵਿੱਚ ਦੋ ਜਣ ਤਾਂਡ ਗਵਾਣ ਦੇ ਵਿੱਚ ਕੋਈ ਤਾਂਡ ਗਵਾਣ ਜਦੋਂ ਮੈਂ ਇੱਥੇ ਆ ਕੇ ਪਿੱਟੀ ਆ ਕਿ ਮੇਰਾ ਮੁੰਡਾ ਮਾਰਦਾ ਮੁੰਡਾ ਮਾਰਦਾ ਫਿਰ ਇਹ ਨਾਲ ਤੇ ਨਿਕਲੇ ਨੇ ਫਿਰ ਇਹਨੇ ਚਾਇਆ ਇਹਨੇ ਅੰਦਰ ਕੋਈ ਕੁੱਕ ਕੋ ਨੂੰ ਨਾ ਪਤ ਕੀ ਲੱਗਦਾ ਕਿ ਨਾਲ ਹੀ ਦੇ ਰਹਿੰਦੇ ਨੇ ਤੇ ਅੱਖਾਂ ਦੇ ਵੀ ਲੋੜ ਪੈ ਜਾਂਦੇ ਹਾਂ ਨਹੀਂ ਦੂਜੇ ਨਾਲ ਲੜਨਾ ਚੰਗਾ ਚੰਗਾ ਨਹੀਂ ਲੱਗਦਾ ਇਹ ਵੀ ਨਾਲ ਰਿਹਾ ਪੜਾ ਮੇਰਾ ਨਾਲ ਉਹ ਵੀ ਨਾਲ ਰੁਣਨ ਸਮਝਾਇਆ ਫਿਰ ਇਹ ਤੋਂ ਪਿੱਛੋਂ ਦੀ ਜਾ ਕੇ ਨਾ ਫਿਰ ਇਹਨਾਂ ਸਾਨੂੰ ਤੰਕੀ ਲਾਈ ਇਹ ਮੇਰੇ ਵੱਡੇ ਬੇਟੇ ਨੂੰ ਕਿੰਨੇ ਜੇ ਤੂੰ ਲੱਕੀ ਮਗਰ ਚਾਹੇਂਗਾ ਤੇ ਮੈਂ ਤੇਰਾ ਵੀ ਘਰ ਬਰਬਾਦ ਤੇ ਤੈਨੂੰ 26 ਨੰਬਰ ਗਲੀ 'ਚ ਛੱਡਾਂ ਨਾ ਛੱਡਾਂਗਾ ਨਹੀਂ ਲਗਦਾ ਕਿ ਸ਼੍ਰੀਆਮ ਗੁੰਡਾ ਕਰਦੇ ਹਾਂ ਠੀਕ ਗੁੰਡਾ ਗੱਢੀ ਪੂਰੀ ਗੁੰਡਾ ਤਕੀ ਮਿਸਟਰ ਲਕੀ ਨੇ ਦਿੱਤੀ ਹੈ ਬਣੀ ਪਾਰਟੀ ਦੇ ਖਿਲਾਫ ਕੀ ਉਹਨੇ ਮਾਰਕਟਾਈ ਕੀਤੀ ਹੈ ਇਸ ਸਬੰਧ ਵਿੱਚ ਜੋ ਬਣਦੀ ਕਾਨੂੰਨੀ ਕਾਰਵਾਈ ਅੱਟ ਐਮਐਲਆਰ ਲਿਆਂਦੀ ਜਾਏਗੀ ਜਿਹੜਾ ਕਸੂਰਵਾਰ ਹੈਗਾ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਕੋਈ ਸੀਸੀਟੀਵੀ ਬਾਈ ਨਹੀਂ ਕੋਈ ਨਹੀਂ ਪਰਿਵਾਰ ਦਾ ਕਹਿਣਾ ਹੈ ਕਿ ਜਨਮ ਦਿਨ ਦੇ ਮਨਾਉਣ ਦੇ ਮੌਕੇ 'ਤੇ ਕੋਸ਼ਿਸ਼ ਕੀਤੀ ਗਈ ਤੇ ਉਸ ਤੋਂ ਬਾਅਦ ਹਮ ਜਾਣ ਲੈਵਾ ਉਹ ਵੈਰੀਫਿਕੇਸ਼ਨ ਕਰ ਰਹੇ ਆ ਜੀ ਤਸਦੀਕ ਕਰਕੇ ਜੋ ਬੰਦੀ ਕਰ ਰਹੀ ਅਮਰ ਚਲਿਆ ਦਾ ਠੀਕ ਹੈ